ਕਰਵਾਇਆ ਜੀ ਲੈਬ ਦੇ ਵਿੱਚੋਂ, ਮੇਰਾ ਦੋਸਤ ਆ ਜੀ, ਉਹ ਮੈਨੂੰ ਕਹਿੰਦਾ ਤੈਨੂੰ ਤਾਂ ਬਹੁਤ ਭੈੜੀ ਬਿਮਾਰੀ ਆ ਗਈ ਜੀ। ਤਕਰੀਬ ਲੈਬ ਵਾਲਾ ਕਹਿੰਦਾ ਜੀ, ਕਹਿੰਦਾ ਜੀ ਇਹ ਸੌ ਪਿੰਡ ਦੇ ਵਿੱਚ ਬਿਮਾਰੀ ਨਹੀਂ ਆਉਂਦੀ ਜਿਹੜੀ ਤੁਹਾਨੂੰ ਆ ਗਈ।
ਲੈਬ ਲੈਬ ਵਾਲਾ ਕਹਿੰਦਾ?
ਮੈਂ ਕਿਹਾ ਜੀ ਇਹੋ ਜਿਹੀ ਕਿਹੋ ਜਿਹੀ ਮੈਨੂੰ ਆ ਗਈ? ਉਹ ਕਹਿੰਦਾ ਇੱਕ ਗਠੀਆ ਹੁੰਦਾ ਜੀ ਆਰ ਐਚ ਫੈਕਟਰ, ਕਹਿੰਦਾ ਇੱਕ ਏ ਐਸ ਓ ਹੁੰਦਾ ਜੀ, ਕਹਿੰਦਾ ਉਹ ਪੋਜ਼ੀਟਿਵ ਆ ਗਿਆ ਜੀ, ਕਹਿੰਦਾ ਇਹ ਗਠੀਏ ਦੀ ਮਾਂ ਹੁੰਦੀ ਆ ਇੱਕ ਤਰ੍ਹਾਂ ਦੀ। ਕਿਉਂਕਿ ਜਿਹੜੇ ਨੇੜੇ ਹੁੰਦੇ ਆ ਜੀ, ਮੈਂ ਉਹਨਾਂ ਦੇ ਸੰਬੰਧ 'ਚ ਰਿਪੋਰਟ ਦਿਖਾਈ ਜੀ ਇੱਕ ਦੋ ਡਾਕਟਰਾਂ ਨੂੰ ਹੋਰ।
ਬਿਲਕੁਲ।
ਡਾਕਟਰ ਮੈਨੂੰ ਕਹਿੰਦੇ ਤੁਹਾਨੂੰ ਪੀ ਜੀ ਆਈ ਜਾਣਾ ਪਊ, ਦਇਆਨੰਦ ਜਾਣਾ ਪਊ, ਜੇ ਤੂੰ ਦਇਆਨੰਦ ਜਾਵੇਂਗਾ ਤਾਂ ਤਿੰਨ ਸਾਲ ਦਾ ਤੇਰਾ ਕੋਰਸ ਆ, ਚਾਰ ਤੋਂ ਪੰਜ ਲੱਖ ਰੁਪਈਆ ਲੱਗੂਗਾ। ਪੰਦਰਾਂ ਕੁ ਦਿਨ ਪਹਿਲਾਂ ਮੈਨੂੰ ਪਤਾ ਲੱਗਿਆ ਜੀ, ਪੰਦਰਾਂ ਦਿਨਾਂ ਦਾ ਮੈਂ ਖੇਤ ਜਾਣਾ ਬਿਲਕੁਲ ਬੰਦ ਕਰਤਾ ਜੀ। ਪੰਦਰਾਂ ਦਿਨਾਂ 'ਚ ਮੈਥੋਂ ਸਿਰ ਦੇ ਵਿੱਚ ਵਾਲਾਂ ਦੇ ਵਿੱਚ ਕੰਘਾ ਨਹੀਂ ਫਿਰਿਆ ਜੀ, ਵੀ ਦਰਦ ਇਤਨਾ ਸੀ, ਮੇਰੀਆਂ ਬਾਹਾਂ ਨਹੀਂ ਸੀ ਤਾਹਾਂ ਨੂੰ ਚੱਕੀਆਂ ਜਾਂਦੀਆਂ ਜੀ। ਮੈਨੂੰ ਤਾਂ ਐਂ ਹੋ ਗਿਆ ਸੀ ਵੀ ਸਰੀਰ ਦਾ ਅੰਤ ਆ ਗਿਆ ਜੀ, ਵੀ ਇਹੋ ਜਿਹੀ ਕਿਹੜੀ ਬਿਮਾਰੀ ਆ ਗਈ, ਆਪਾਂ ਤਾਂ ਕਿਤੇ ਪਰਮਾਤਮਾ ਦੀ ਵੀ ਮਾੜਾ ਵੀ ਨਹੀਂ ਕੀਤਾ।
ਓਕੇ, ਵੀ ਕਿਸੇ ਦਾ ਮਾੜਾ।
ਕਿਉਂਕਿ ਕੇ ਗਏ ਸੀ ਤਕਰੀਬਨ ਦੋ ਤਰੀਕ ਸੀ ਜੀ, ਅੱਠਵਾਂ ਨੌਵਾਂ ਮਹੀਨਾ ਸੀ ਜੀ।
ਓਕੇ।
ਮੰਨ ਕੇ ਚੱਲੋ ਜੀ ਮੈਂ ਦੋ ਨੂੰ ਉਹਨਾਂ ਤੋਂ ਲੈ ਕੇ ਆਇਆ, ਤਿੰਨ ਨੂੰ ਮੈਂ ਸ਼ੁਰੂ ਕਰਤਾ ਜੀ, ਛੇ ਸੱਤ ਨੂੰ ਮੈਨੂੰ ਸਰੀਰ ਨੇ ਦੱਸਤਾ ਵੀ ਕੁਛ ਨਾ ਕੁਛ ਇਹਦੇ ਨਾਲ ਫਾਇਦਾ ਹੋਊਗਾ, ਕਿਉਂਕਿ ਘਰੇ ਬਹਿ ਕੇ ਇਲਾਜ ਹੁੰਦਾ ਸੀ ਜੀ ਉਹਦੇ ਵਰਗੀ।
ਹੂੰ ਹੂੰ
ਕਹਿੰਦੇ ਵੀ ਚੌਦਾਂ ਦਿਨ ਹੋ ਗਏ ਡਾਕਟਰ ਸਾਹਿਬ ਕਹਿੰਦੇ ਦੁਬਾਰੇ ਰਿਪੋਰਟ ਕਰਾਈਏ।
ਪੂਰਾ ਕਰਨਾ। ਹੂੰ
ਮੈਂ ਕਿਹਾ ਜੀ ਹਜੇ ਪੰਜਾਹ ਦਿਨ ਦਾ ਹੈਗਾ ਜੀ ਇਹ, ਵੀ ਪੱਚੀ ਕੁ ਦਿਨ ਹੋ ਲੈਂਦੇ, ਆਪਾਂ ਦੁਬਾਰੇ ਫੇਰ ਟੈਸਟ ਕਰਵਾਵਾਂਗੇ ਵੀ ਪੱਚੀ ਕੁ ਦਿਨਾਂ ਤੱਕ।
ਹੂੰ
ਉਹ ਕਹਿੰਦਾ ਜੇ ਤੂੰ ਠੀਕ ਆ, ਕਹਿੰਦਾ ਆਪਾਂ ਕਰਵਾ ਲੈਂਦੇ ਹਾਂ। ਅਸੀਂ ਉਹੀ ਲੈਬ ਕੋਲੇ ਦੁਬਾਰੇ ਚਲੇ ਗਏ ਜੀ ਜਿੱਥੋਂ ਪਹਿਲਾਂ ਕਰਾਇਆ ਸੀ।
ਜਿੱਥੋਂ ਪਹਿਲਾਂ ਕਰਾਇਆ ਸੀ।
ਉਹ ਮੈਨੂੰ ਕਹਿੰਦੇ ਡਾਕਟਰ ਸਾਹਿਬ ਤੁਸੀਂ ਤਾਂ ਇਹ ਮੈਡੀਕਲ ਲਾਈਨ ਦੇ ਵਿੱਚੋਂ, ਕਹਿੰਦੇ ਵੀ ਤੁਸੀਂ ਕਮਲੇ ਹੋਏ ਹੋ, ਵੀ ਹਜੇ ਚੌਦਾਂ ਦਿਨਾਂ 'ਚ ਰਿਪੋਰਟ ਕਿੱਥੇ, ਵੀ ਤੂੰ ਤਾਂ ਇੱਕ ਸਾਲ ਨੂੰ ਆਈ ਸਾਡੇ ਕੋਲੇ।
ਹੂੰ ਬਿਲਕੁਲ। ਹੂੰ
ਕਹਿੰਦਾ ਕਿਉਂ ਸਾਡੀ ਕਿੱਟ ਖਰਾਬ ਕਰਨ ਲੱਗਿਆ, ਹਜੇ ਤਾਂ ਤੇਰੇ ਕੁਛ ਪੱਲੇ ਵੀ ਨਹੀਂ ਪੈਣਾ। ਕਹਿੰਦਾ ਵੀ ਤੂੰ ਸਿੱਧਾ ਸੋਨਾ ਖਾ ਲਾ, ਕਹਿੰਦਾ ਤਾਂ ਵੀ ਨਹੀਂ ਇਹ ਰਿਪੋਰਟ ਜਿਹੜੀ ਆ ਸਕਦੀ ਨੈਗੇਟਿਵ।
ਹੂੰ
ਮੈਂ ਕਿਹਾ ਜੀ ਮੈਂ ਤਾਂ ਠੀਕ ਹਾਂ, ਤੁਸੀਂ ਮੇਰੀ ਇੱਕ ਵਾਰ ਰਿਪੋਰਟ ਕਰ ਦਿਓ।
ਹੂੰ
ਮੈਂ ਕਿਹਾ ਆਪਦੇ ਪੈਸੇ ਲੈ ਲਿਓ।
ਹੂੰ
ਜਦੋਂ ਉਹਨਾਂ ਨੇ ਇੱਕ ਕਿੱਟ ਖੋਲ੍ਹੀ, ਉਹਨਾਂ ਨੂੰ ਕੁਛ ਦਿਸਿਆ ਜੀ, ਉਹਨਾਂ ਉਹ ਕਹਿੰਦੇ ਯਾਰ, ਕਹਿੰਦੇ ਇੱਕ ਦੁਬਾਰੇ ਕੇਰਾਂ ਹੋਰ ਟੈਸਟ ਕਰ ਲਈਏ।
ਓਕੇ
ਜਦੋਂ ਉਹਨਾਂ ਨੇ ਦੁਬਾਰੇ ਟੈਸਟ ਕਰਿਆ, ਉਹ ਕਹਿੰਦੇ ਜੀ ਤੁਸੀਂ ਤਾਂ ਸੱਚੀ ਸੋਨਾ ਖਾ ਲਿਆ, ਤੈਨੂੰ ਤਾਂ ਹੈ ਹੀ ਨਹੀਂ, ਕਹਿੰਦਾ ਇੱਕ ਪਰਸੈਂਟ ਵੀ ਨਹੀਂ, ਵੀ ਤੇਰੀ ਤਾਂ ਰਿਪੋਰਟ ਨੈਗੇਟਿਵ ਆ।
ਓਕੇ।
ਫਿਰ
ਮਤਲਬ ਜਦੋਂ ਉਹਨਾਂ ਨੇ ਪਹਿਲਾਂ ਕੀਤਾ, ਉਹਨਾਂ ਨੂੰ ਨੈਗੇਟਿਵ ਰਿਪੋਰਟ ਆਈ, ਉਹਨਾਂ ਨੂੰ ਯਕੀਨ ਨਹੀਂ ਆਇਆ, ਉਹਨਾਂ ਨੇ ਦੁਬਾਰੋਂ ਕਿੱਟ ਖੋਲੀ ਫਿਰ।
ਉਹਨਾਂ ਨੂੰ ਯਕੀਨ ਨਹੀਂ ਆਈ ਜੀ। ਦੁਬਾਰੇ ਫੇਰ ਕਿੱਟ ਖੋਲ੍ਹੀ ਜੀ ਉਹਨਾਂ ਨੇ, ਦੁਬਾਰੇ ਫੇਰ ਉਹਨਾਂ ਨੇ ਕਰਿਆ ਜਦੋਂ ਟੈਸਟ, ਫੇਰ ਉਹਨਾਂ ਨੂੰ ਯਕੀਨ ਆਇਆ।
ਓਕੇ। ਹਾਂਜੀ ਦੋਸਤੋ, welcome ਆ ਸਾਰਿਆਂ ਦਾ Rightway Education ਚੈਨਲ ਦੇ ਉੱਤੇ, ਜਿੱਥੇ ਆਪਾਂ ਫਾਈਵ ਜੂਸ ਬਾਡੀ ਸਰਵਿਸ ਦੇ ਬਾਰੇ ਆਪਾਂ ਜਾਣਕਾਰੀ ਲੈਂਦੇ ਹਾਂ ਔਰ ਆਪਣੇ ਕੋਲੇ ਨਿੱਤ ਜਿਹੜੀਆਂ ਵੀਡੀਓ ਪਹੁੰਚ ਰਹੀਆਂ ਨੇ ਔਰ ਕਾਫੀ ਪਰਿਵਾਰ ਤਾਂ ਦੇਖ ਕੇ ਸੋਚ ਰਹੇ ਨੇ ਪਤਾ ਨਹੀਂ ਵੀਡੀਓ ਇਸ ਤਰ੍ਹਾਂ ਹੀ ਬਣੀ ਜਾਂਦੀਆਂ ਨੇ, ਬਹੁਤ ਸਵਾਲ ਹੁੰਦੇ ਨੇ ਕਿਉਂਕਿ ਉਹ ਜਗ੍ਹਾ ਤੇ ਕੋਈ ਵੀ ਪਰਸਨ ਹੋਵੇ ਤਾਂ ਸਵਾਲ ਤਾਂ ਹੋਣਗੇ। ਪਰ ਦੋਸਤੋ ਐਸੇ ਤਰੀਕੇ ਨਾਲ ਜਿਵੇਂ ਆਪਾਂ ਗੱਲਬਾਤ ਕਰ ਰਹੇ ਸੀ ਵੀ ਤੁਹਾਨੂੰ ਉਹ ਪਰਿਵਾਰਾਂ ਨੂੰ ਮਿਲਾਵਾਂਗੇ ਜਿਨ੍ਹਾਂ ਨੂੰ ਤਿੰਨ ਤਿੰਨ ਸਾਲ ਹੋ ਗਏ, ਦੋ ਦੋ ਸਾਲ ਹੋ ਗਏ, ਜਿਨ੍ਹਾਂ ਨੇ ਵਰਤਿਆ, ਵਰਤਣ ਤੋਂ ਬਾਅਦ ਜਿਹੜੇ ਉਹ ਹਾਲਾਤਾਂ ਦੇ ਵਿੱਚੋਂ ਨਿਕਲੇ ਨੇ ਜਿਹੜੇ ਉਹ ਸੋਚ ਵੀ ਨਹੀਂ ਸਕਦੇ ਸੀ। ਤਾਂ ਦੋਸਤੋ ਜਿਹੜੇ ਅੱਜ ਪਰਸਨ ਨੂੰ ਮੈਂ ਬੁਲਾਉਣ ਜਾ ਰਿਹਾ ਉਹ ਆਪ ਮੈਡੀਕਲ ਲਾਈਨ ਦੇ ਵਿੱਚ ਨੇ ਔਰ ਕਾਫੀ ਸਾਲਾਂ ਤੋਂ ਨੇ ਔਰ ਤਿੰਨ ਸਾਲ ਤੋਂ ਪਹਿਲਾਂ ਪ੍ਰੋਬਲਮ ਸੀ। ਆਪਾਂ ਜਾਣਦੇ ਹਾਂ ਕਿਹੜੀ ਜਗ੍ਹਾ ਤੋਂ ਤੁਸੀਂ ਜੀ, ਕੀ ਨਾਮ ਆ ਤੁਹਾਡਾ, ਕੀ ਪ੍ਰੋਫੈਸ਼ਨ ਆ ਤੁਹਾਡਾ?
ਹਾਂਜੀ, ਮੇਰਾ ਨਾਮ ਡਾਕਟਰ ਸੁਦਾਗਰ ਸਿੰਘ, ਪਿੰਡ ਨੰਗਲ, ਬਰਨਾਲਾ ਜ਼ਿਲ੍ਹਾ ਜੀ। ਮੈਂ ਉੱਥੋਂ ਬਿਲੋਂਗ ਕਰਦਾ ਜੀ। ਤਕਰੀਬਨ ਤਿੰਨ ਕੁ ਸਾਲ ਪਹਿਲਾਂ ਜੀ ਮੈਨੂੰ ਅਚਾਨਕ ਜਿਵੇਂ ਮੇਰੇ ਘੁੱਟਣਾਂ 'ਚ ਦਰਦ ਹੋਇਆ ਸੀ ਜੀ, ਮੈਨੂੰ ਅਚਾਨਕ ਅਟੈਕ ਜੇ ਵਾਂਗੂ ਆ ਗਈ ਸ਼ਿਕਾਇਤ ਜੀ, ਕਿਉਂਕਿ ਮੈਨੂੰ ਪਹਿਲਾਂ ਤਾਂ ਮੇਰਾ ਕੁਛ ਦੁੱਖ ਹੀ ਨਹੀਂ ਸੀ ਜੀ, ਉਮਰ ਦੇ ਹਿਸਾਬ ਨਾਲ ਲਾ ਲਓ ਜੀ, ਕਿਵੇਂ ਲਾ ਲਓ ਜੀ। ਜਦੋਂ ਮੈਨੂੰ ਅਚਾਨਕ ਮੇਰੇ ਦਰਦ ਹੋਇਆ ਜੀ, ਮੈਂ ਦੋ ਤਿੰਨ ਦਿਨ ਤਾਂ ਵੇਟ ਕੀਤੀ ਵੀ ਚੱਲ ਆਪਣੇ ਆਪ ਹਟ ਜੂਗਾ ਜੀ। ਜਦੋਂ ਮੈਂ ਦੋ ਤਿੰਨ ਕੁ ਦਿਨਾਂ ਬਾਅਦ ਇਹਦਾ ਟੈਸਟ ਕ ਕੀਤਾ ਜੀ, ਕਰਵਾਇਆ ਜੀ ਲੈਬ ਦੇ ਵਿੱਚੋਂ, ਮੇਰਾ ਦੋਸਤ ਆ ਜੀ, ਉਹ ਮੈਨੂੰ ਕਹਿੰਦਾ ਤੈਨੂੰ ਤਾਂ ਬਹੁਤ ਭੈੜੀ ਬਿਮਾਰੀ ਆ ਗਈ ਜੀ। ਤਕਰੀਬ ਲੈਬ ਵਾਲਾ ਕਹਿੰਦਾ ਜੀ, ਕਹਿੰਦਾ ਜੀ ਇਹ ਸੌ ਪਿੰਡ ਦੇ ਵਿੱਚ ਬਿਮਾਰੀ ਨਹੀਂ ਆਉਂਦੀ ਜਿਹੜੀ ਤੁਹਾਨੂੰ ਆ ਗਈ।
ਲੈਬ ਲੈਬ ਵਾਲਾ ਕਹਿੰਦਾ?
ਮੈਂ ਕਿਹਾ ਜੀ ਇਹੋ ਜਿਹੀ ਕਿਹੋ ਜਿਹੀ ਮੈਨੂੰ ਆ ਗਈ? ਉਹ ਕਹਿੰਦਾ ਇੱਕ ਗਠੀਆ ਹੁੰਦਾ ਜੀ ਆਰ ਐਚ ਫੈਕਟਰ, ਕਹਿੰਦਾ ਇੱਕ ਏ ਐਸ ਓ ਹੁੰਦਾ ਜੀ, ਕਹਿੰਦਾ ਉਹ ਪੋਜ਼ੀਟਿਵ ਆ ਗਿਆ ਜੀ, ਕਹਿੰਦਾ ਇਹ ਗਠੀਏ ਦੀ ਮਾਂ ਹੁੰਦੀ ਆ ਇੱਕ ਤਰ੍ਹਾਂ ਦੀ। ਕਹਿੰਦਾ ਵੀ ਇਹ ਤਾਂ ਵਧੀਆ ਡਾਕਟਰ ਨੂੰ ਤੂੰ ਮਿਲ, ਚੰਡੀਗੜ੍ਹ ਮਿਲ, ਲੁਧਿਆਣੇ ਮਿਲ, ਵੀ ਇੱਥੇ ਚੱਕਰਾਂ 'ਚ ਪੈਣ ਦਾ ਕੋਈ ਫਾਇਦਾ ਨਹੀਂ।
ਓਕੇ।
ਮੈਂ ਗਿਆ, ਮੈਂ ਕਿਹਾ ਜੀ ਚੱਲ ਫੇਰ ਵੀ ਜਿਵੇਂ ਮੇਰੇ ਇੱਥੇ ਹੁਣ ਬਰਨਾਲੇ ਮੈਂ ਆਪ ਪ੍ਰੈਕਟਿਸ ਕਰਦਾ ਜੀ, ਮੈਨੂੰ ਪੰਦਰਾਂ ਸੋਲਾਂ ਸਾਲ ਹੋ ਗਏ ਜੀ ਡਾਕਟਰੀ ਲਾਈਨ 'ਚ ਪਏ ਨੂੰ, ਕਿਉਂਕਿ ਜਿਹੜੇ ਨੇੜੇ ਹੁੰਦੇ ਆ ਜੀ, ਮੈਂ ਉਹਨਾਂ ਦੇ ਸੰਬੰਧ 'ਚ ਰਿਪੋਰਟ ਦਿਖਾਈ ਜੀ ਇੱਕ ਦੋ ਡਾਕਟਰਾਂ ਨੂੰ ਹੋਰ।
ਓਕੇ। ਬਿਲਕੁਲ।
ਡਾਕਟਰ ਮੈਨੂੰ ਕਹਿੰਦੇ ਤੁਹਾਨੂੰ ਪੀ ਜੀ ਆਈ ਜਾਣਾ ਪਊ, ਦਇਆਨੰਦ ਜਾਣਾ ਪਊ, ਜੇ ਤੂੰ ਦਇਆਨੰਦ ਜਾਵੇਂਗਾ ਤਾਂ ਤਿੰਨ ਸਾਲ ਦਾ ਤੇਰਾ ਕੋਰਸ ਆ, ਚਾਰ ਤੋਂ ਪੰਜ ਲੱਖ ਰੁਪਈਆ ਲੱਗੂਗਾ। ਅਤੇ ਫਿਰ ਮੈਨੂੰ ਮੈਨੂੰ ਕਹਿੰਦੇ ਜੇ ਪੀ ਜੀ ਆਈ ਚਲੇ ਜਾਏਗਾ ਉੱਥੇ ਥੋੜ੍ਹਾ ਸਸਤਾ ਇਲਾਜ ਹੋ ਜਾਊਗਾ, ਤਿੰਨ ਕੁ ਲੱਖ ਰੁਪਈਆ ਲੱਗੂ, ਵੀ ਤਿੰਨ ਕੁ ਸਾਲ ਲੱਗਣਗੇ।
ਓਕੇ। ਓਕੇ।
ਅਤੇ ਮੈਂ ਮੰਨ ਕੇ ਚੱਲੋ ਜੀ ਉਹ ਡਾਕਟਰ ਦੇ ਸ਼ਬਦ ਕਹਿਣ ਨਾਲ ਮੈਂ ਇੰਨਾ ਡਰ ਗਿਆ ਕਿ ਕਿ ਮੇਰੇ 'ਚ ਪਹਿਲਾਂ ਤੋਂ ਹੀ ਪੈਂਹਠ ਕੁ ਕਿੱਲੋ weight ਸੀ ਜੀ। ਮੈਂ ਇੱਕ ਹਫ਼ਤਾ ਘਰੇ ਪਿਆ ਰਿਹਾ ਜੀ, ਮੈਂ ਰੋਟੀ ਛੱਡ ਗਿਆ, ਰੋਟੀ ਛੱਡ ਕੇ ਮੇਰਾ weight ਵੀ ਸੰਤਾਲੀ ਅਠਤਾਲੀ ਕਿੱਲੋ ਰਹਿ ਗਿਆ ਜੀ।
ਓਕੇ। ਮਤਲਬ ਪੈਂਹਠ ਕਿਲੋ ਤੋਂ ਸੰਤਾਲੀ ਅੜਤਾਲੀ ਕਿਲੋ weight ਰਹਿ ਗਿਆ।
ਹਾਂਜੀ, ਹਫ਼ਤੇ ਦੇ ਵਿੱਚ ਵਿੱਚ ਹੀ ਜੀ।
ਮਤਲਬ ਇੱਕ ਤਰ੍ਹਾਂ ਦੀ ਟੈਨਸ਼ਨ ਹੋ ਗਈ ਵੀ ਇਸ ਤਰ੍ਹਾਂ ਦੀ।
ਹਾਂ, ਟੈਨਸ਼ਨ ਹੋ ਗਈ ਕਿਉਂਕਿ ਜੀ ਘਰ ਦਾ ਮੁਖੀਆ ਸੀ ਮੈਂ, ਛੋਟੇ ਛੋਟੇ ਮੇਰੇ ਬੱਚੇ ਸੀ ਜੀ, ਕਿਉਂਕਿ ਬੱਚੇ ਮੇਰੇ ਪੰਦਰਾਂ ਸੋਲਾਂ ਸਾਲਾਂ ਬਾਅਦ ਹੋਏ ਸੀ, ਹਜੇ ਤਾਂ ਮੈਂ ਕੁਛ ਵੀ ਨਹੀਂ ਸੀ ਉਹ ਕਰਿਆ ਜੀ, ਬੱਚੇ ਬਹੁਤ ਛੋਟੇ ਸੀ ਜੀ, ਸੱਤ ਅੱਠ ਸਾਲ ਦੇ ਸੀ ਜੋੜੇ ਬੱਚੇ ਮੇਰੇ।
ਹੂੰ ਬਿਲਕੁਲ ਬਿਲਕੁਲ। ਹੂੰ
ਮੈਂ ਕਿਹਾ ਵੀ ਜਦੋਂ ਆਪਾਂ ਹੀ ਖੁਦ ਹੀ ਖੜ੍ਹ ਗਏ ਜੀ, ਫਿਰ ਬੱਚੇ ਕੀ ਕਰਨਗੇ ਜੀ।
ਹੂੰ ਬਿਲਕੁਲ ਬਿਲਕੁਲ।
ਮੈਨੂੰ ਬਹੁਤ ਫਿਕਰ ਹੋ ਗਿਆ ਜੀ। ਪੈਸਿਆਂ ਦੀ ਤਾਂ ਕੋਈ ਪ੍ਰੋਬਲਮ ਹੀ ਨਹੀਂ ਸੀ ਜੀ ਸਰ। ਮੈਂ ਉਹਨਾਂ ਨੂੰ ਕਿਹਾ ਵੀ ਤਿੰਨ ਸਾਲ, ਵੀ ਜੇ ਮੈਨੂੰ ਚਾਰ ਸਾਲ ਲੱਗਣਗੇ ਠੀਕ ਹੋਣ ਨੂੰ, ਪਤਾ ਨਹੀਂ ਕਿੰਨੀਆਂ ਕੁ ਬਿਮਾਰੀਆਂ ਲੱਗਣਗੀਆਂ, ਕਿਉਂਕਿ ਐਲੋਪੈਥੀ ਬਾਰੇ ਮੈਂ ਜਾਣਦਾ ਹੀ ਸੀ ਜੀ ਵੀ ਇੱਕ ਚੀਜ਼ ਦੀ ਆਪਾਂ ਦਵਾਈ ਲੈਂਦੇ ਹਾਂ ਜੀ, ਦੂਜੀ ਸ਼ੁਰੂ ਹੋ ਜਾਂਦੀ ਹੈ ਜੀ, ਨੁਕਸਾਨ ਆ ਜੀ ਫੁੱਲ।
ਵੀ ਨੁਕਸਾਨ ਉਹਦੇ ਹੁੰਦੇ ਨੇ, Side effect. Okay
ਅਤੇ ਮੈਂ ਹਜੇ ਉੱਥੇ ਜਾਣ ਦੀ ਕੋਸ਼ਿਸ਼ ਕਰ ਹੀ ਰਿਹਾ ਸੀ ਵੀ ਸੋਮਵਾਰ ਨੂੰ ਚਲਿਆ ਜਾਊਂਗਾ। ਫਿਰ ਇੱਕ ਮੇਰੇ ਦੋਸਤ ਨੇ ਡਾਕਟਰ ਕੁਲਜੀਤ ਸਿੰਘ, ਉਹ ਮੈਨੂੰ ਮਿਲੇ ਅਚਾਨਕ, ਜਿਵੇਂ ਪਰਮਾਤਮਾ ਦਾ ਮਿਲਾਉਂਦਾ ਹੁੰਦਾ ਜੀ। ਉਹ ਮੇਰੇ ਆ ਕੇ ਮੈਨੂੰ ਕਹਿੰਦੇ ਵੀ ਡਾਕਟਰ ਸਾਹਿਬ, ਕਹਿੰਦੇ ਕੀ ਗੱਲ ਹੋ ਗਈ, ਕਹਿੰਦੇ ਬਾਹਲਾ ਹੀ ਵੀ ਸਰੀਰ ਜਿਹਾ ਛੱਡ ਜੇ ਗਿਆ।
ਓਕੇ।
ਮੈਂ ਕਿਹਾ ਯਾਰ ਮੈਨੂੰ ਤਾਂ ਆਹ ਪ੍ਰੋਬਲਮ ਆ ਗਈ। ਉਹ ਕਹਿੰਦੇ ਇੱਕ body service pack ਆਇਆ, ਉਹ ਪੀ ਲਾ।
ਅੱਛਾ, ਉਹਨਾਂ ਨੇ ਦੱਸਿਆ ਤੁਹਾਨੂੰ ਵੀ ਬੋਡੀ ਸਰਵਿਸ ਬਾਰੇ, ਪਰ ਤੁਹਾਡਾ ਵਿਸ਼ਵਾਸ ਉਦੋਂ ਹੀ ਬਣ ਗਿਆ ਕਿ ਨਹੀਂ?
ਉਹਨਾਂ ਨੇ ਦੱਸਿਆ ਜੀ। ਹਾਂਜੀ, ਮੇਰਾ ਉਹਦੀ ਵਿਸ਼ਵਾਸ ਬਣ ਗਿਆ। ਮੈਂ ਕਿਹਾ ਜੀ ਡਾਕਟਰ ਸਾਹਿਬ ਮੈਨੂੰ ਤਾਂ ਹੁਣੀ ਲਿਆ ਕੇ ਦਿਓ, ਕਿਉਂਕਿ ਹੋਰ ਤਾਂ ਹੈ ਨਹੀਂ ਸੀ ਹੀਲਾ ਤਾਂ ਕੋਈ ਹੈ ਹੀ ਨਹੀਂ ਸੀ, ਕਿਉਂਕਿ ਤਿੰਨ ਸਾਲ ਲੱਗਣੇ ਸੀ ਜੀ ਹੋਰ।
ਓਕੇ ਓਕੇ।
ਉਹ ਮੈਨੂੰ ਕਹਿੰਦੇ ਵੀ ਪੰਜਾਹ ਕੁ ਦਿਨ ਦਾ ਕੋਰਸ ਆ, ਕਹਿੰਦੇ ਵੀ ਪੀ ਲਓ।
ਮਤਲਬ ਮੈਂ ਤੁਹਾਡੀ ਗੱਲ ਕੱਟਣ ਲੱਗਿਆ ਵੀ ਮਕਸਦ ਇਹ ਆ ਵੀ ਵਿਸ਼ਵਾਸ ਕਰਨ ਦਾ ਰੀਜ਼ਨ ਇਹ ਸੀ ਵੀ ਤੁਹਾਡੇ ਕੋਲੇ ਆਪਸ਼ਨ ਸੀ ਜਿਹੜੀ ਦੋ ਸਾਲ ਤਿੰਨ ਸਾਲ ਤੇ ਲੱਖਾਂ ਰੁਪਈਆ, ਉਹ ਵੀ ਤੁਸੀਂ ਜਾਣਦੇ ਸੀ ਜਿਹੜੀਆਂ ਦਵਾਈਆਂ ਖਾਊਂਗਾ ਨੁਕਸਾਨ ਨੇ ਸਾਰੀਆਂ ਦੇ।
ਹਾਂਜੀ ਸਰ।
ਇਹੀ ਕਾਰਨ ਸੀ ਵੀ ਤੁਸੀਂ ਨਾਲ ਦੀ ਨਾਲ ਡਿਸੀਜਨ ਲਿਆ ਵੀ ਮੰਗਵਾਓ ਮੈਨੂੰ ਬਾਡੀ ਸਰਵਿਸ।
ਹਾਂਜੀ, ਉਹ ਤਾਂ ਪਤਾ ਹੀ ਹੈ ਜੀ। ਹਾਂਜੀ, ਐਲੋਪੈਥੀ ਦੇ ਨੁਕਸਾਨ ਆ। ਹਾਂਜੀ, ਮੈਂ ਕਿਹਾ ਜੀ ਮੈਨੂੰ ਤਾਂ ਹੁਣੀ ਮੰਗਵਾ ਕੇ ਦਿਓ। ਮੈਂ ਕਿਹਾ ਵੀ ਮੈਂ ਤਾਂ ਤੁਸੀਂ, ਮੈਂ ਕਿਹਾ ਮੈਨੂੰ ਦੱਸੋ ਜੀ ਮਿਲਦਾ ਕਿੱਥੋਂ ਆ?
ਓਕੇ
ਉਹ ਕਹਿੰਦੇ ਕੋਈ ਨਾ ਵੇਟ ਕਰ, ਕਹਿੰਦੇ ਆਪਾਂ ਕੋਰੀਅਰ ਰਾਹੀਂ ਮੰਗਵਾ ਲਾਂਗੇ।
ਮਤਲਬ ਤੁਹਾਨੂੰ ਤੁਹਾਡੇ ਕੋਲ ਜਿਵੇਂ ਆ ਗਿਆ, ਤੁਸੀਂ ਸਟਾਰਟ ਕਰਤਾ, ਮਤਲਬ ਉਦੋਂ ਪਹਿਲਾਂ ਦਾ ਜਿਹੜਾ ਸੀਨ ਆ, ਮੰਨ ਲਓ ਤੁਹਾਨੂੰ ਜਿਹੜੀਆਂ ਦਿੱਕਤਾਂ ਆ ਰਹੀਆਂ ਸੀ, ਇਹਦੇ ਕਰਕੇ ਪ੍ਰੋਬਲਮ ਕੀ ਆ ਰਹੀ ਸੀ ਇਹਦੇ ਕਰਕੇ? ਜਿਵੇਂ ਏਐਸ ਮਤਲਬ ਕੰਮ ਕੁਮ ਬੰਦ ਹੋ ਚੁੱਕੇ ਸੀ ਸਾਰੇ?
ਜੋੜਾਂ 'ਚ ਦਰਦ ਸੀ ਜੀ, ਕੰਮ ਬੰਦ, ਮੈਥੋਂ ਤਾਂ ਜੂੜਾ ਵੀ ਨਹੀਂ ਸੀ ਹੁੰਦਾ ਜੀ, ਨਾ ਮੋਟਰਸਾਈਕਲ ਚੱਲਿਆ ਜੀ, ਗੱਡੀ ਤਾਂ ਬਹੁਤ ਦੂਰ ਦੀ ਗੱਲ ਜੀ।
ਓਕੇ,
ਮੈਂ ਹਾਂ ਜੀ, ਮੰਨ ਕੇ ਚੱਲੋ ਜੀ ਪੰਦਰਾਂ ਕੁ ਦਿਨ ਪਹਿਲਾਂ ਮੈਨੂੰ ਪਤਾ ਲੱਗਿਆ ਜੀ, ਪੰਦਰਾਂ ਦਿਨਾਂ ਦਾ ਮੈਂ ਖੇਤ ਜਾਣਾ ਬਿਲਕੁਲ ਬੰਦ ਕਰਤਾ ਜੀ।
ਮਤਲਬ ਸਾਰੇ ਕੰਮ ਛੁੱਟ ਗਏ ਸੀ।
ਪੰਦਰਾਂ ਦਿਨਾਂ 'ਚ ਮੈਥੋਂ ਸਿਰ ਦੇ ਵਿੱਚ ਵਾਲਾਂ ਦੇ ਵਿੱਚ ਕੰਘਾ ਨਹੀਂ ਫਿਰਿਆ ਜੀ, ਵੀ ਦਰਦ ਇਤਨਾ ਸੀ, ਮੇਰੀਆਂ ਬਾਹਾਂ ਨਹੀਂ ਸੀ ਤਾਹਾਂ ਨੂੰ ਚੱਕੀਆਂ ਜਾਂਦੀਆਂ ਜੀ। ਮੈਨੂੰ ਤਾਂ ਐਂ ਹੋ ਗਿਆ ਸੀ ਵੀ ਸਰੀਰ ਦਾ ਅੰਤ ਆ ਗਿਆ ਜੀ, ਵੀ ਇਹੋ ਜਿਹੀ ਕਿਹੜੀ ਬਿਮਾਰੀ ਆ ਗਈ, ਆਪਾਂ ਤਾਂ ਕਿਤੇ ਪਰਮਾਤਮਾ ਦੀ ਵੀ ਮਾੜਾ ਵੀ ਨਹੀਂ ਕੀਤਾ, ਕਿਉਂਕਿ ਮੈਡੀਕਲ 'ਚ ਦੇ ਲਾਈਨ ਦੇ ਵਿੱਚ ਜੀ ਜੇ ਆਪਣੇ ਕੋਲ ਅੱਧੀ ਰਾਤ ਨੂੰ ਵੀ ਬੰਦਾ ਆਉਂਦਾ ਸੀ, ਆਪਾਂ ਤਾਂ ਵੀ ਉਹਨੂੰ ਉਹਦੇ ਟਿਕਾਣੇ 'ਤੇ ਪਹੁੰਚਾਉਂਦੇ।
ਓਕੇ, ਵੀ ਕਿਸੇ ਦਾ ਮਾੜਾ ਨਹੀਂ ਕੀਤਾ। ਹੂੰ
ਵੀ ਆਪਾਂ ਨੂੰ ਐਂ ਸੀ ਵੀ ਆਪਾਂ ਤਾਂ ਕਿਸੇ ਦਾ ਜਮੀ ਮਾੜਾ ਨਹੀਂ ਕਰਿਆ ਜੀ, ਵੀ ਆਪਾਂ ਨੂੰ ਕਿੱਥੋਂ ਪ੍ਰੋਬਲਮ ਆ ਗਈ। ਚੱਲ ਆਪਣੇ ਕੋਲੇ ਜਿਹੜਾ ਮੇਰਾ ਵੱਡਾ ਵੀਰ ਆ ਡਾਕਟਰ ਕੁਲਜੀਤ, ਉਹ ਮੇਰੇ ਕੋਲੇ ਆਇਆ ਪਰਮਾਤਮਾ ਬਣ ਕੇ ਜੀ, ਕਿਉਂਕਿ ਉਹਨਾਂ ਨੇ ਮੈਨੂੰ ਗਾਈਡ ਕਰਤਾ।
ਵੀ ਉਹਨਾਂ ਨੇ ਤੁਹਾਨੂੰ ਗਾਈਡ ਕਰਤਾ,
ਉਹਨਾਂ ਨੂੰ ਮੈਂ ਕਿਹਾ ਮੰਗਵਾ ਕੇ ਦਿਓ ਜੀ, ਉਹ ਕਹਿੰਦੇ ਹਾਂਜੀ
ਜਿਵੇਂ ਤੁਸੀਂ ਸਟਾਰਟ ਕਰ ਰਹੇ ਹੋ, ਮੰਨ ਲਓ ਜਿਵੇਂ ਤੁਹਾਨੂੰ ਇੰਨੀਆਂ ਪ੍ਰੋਬਲਮਾਂ ਸੀ, ਜਿਵੇਂ ਸਟਾਰਟਅਪ ਕਰਿਆ ਤੁਸੀਂ ਨੇ ਉਹਨੂੰ, ਤਾਂ ਕਿੰਨੇ ਕੁ ਦਿਨਾਂ ਬਾਅਦ ਤੁਹਾਨੂੰ ਕੁਝ ਰਿਜ਼ਲਟ ਜਾਂ ਮਿਲਣ ਲੱਗ ਗਿਆ?
ਹਾਂਜੀ। ਮੰਨ ਕੇ ਚੱਲੋ ਜੀ ਮੈਨੂੰ ਤਾਂ ਤੀਜੇ ਚੌਥੇ ਦਿਨ ਹੀ ਦੱਸਤਾ ਜੀ।
ਓਕੇ।
ਹਾਂਜੀ, ਮੈਂ ਤਕਰੀਬਨ ਅੱਜ ਤਿੰਨ ਸਵਾ ਤਿੰਨ ਸਾਲ ਹੋ ਗਏ ਜੀ ਮੇਰਾ ਪੀਤੇ ਨੂੰ, ਕਿਉਂਕਿ ਉਸ ਤੋਂ ਬਾਅਦ ਮੈਂ ਸਾਲ ਬਾਅਦ ਮੈਨੂੰ ਕੋਈ ਦਿੱਕਤ ਨਹੀਂ ਆਈ, ਮੈਂ ਦੁਬਾਰੇ ਆਪਣੇ ਆਪ ਸ਼ੁਰੂ ਕਰਤਾ ਜੀ।
ਹੂੰ
ਜਿਸ ਦਿਨ ਉਹ ਮੈਨੂੰ ਦੇ ਕੇ ਗਏ ਸੀ ਤਕਰੀਬਨ ਦੋ ਤਰੀਕ ਸੀ ਜੀ, ਅੱਠਵਾਂ ਨੌਵਾਂ ਮਹੀਨਾ ਸੀ ਜੀ।
ਓਕੇ।
ਮੰਨ ਕੇ ਚੱਲੋ ਜੀ ਮੈਂ ਦੋ ਨੂੰ ਉਹਨਾਂ ਤੋਂ ਲੈ ਕੇ ਆਇਆ, ਤਿੰਨ ਨੂੰ ਮੈਂ ਸ਼ੁਰੂ ਕਰਤਾ ਜੀ, ਛੇ ਸੱਤ ਨੂੰ ਮੈਨੂੰ ਸਰੀਰ ਨੇ ਦੱਸਤਾ ਵੀ ਕੁਛ ਨਾ ਕੁਛ ਇਹਦੇ ਨਾਲ ਫਾਇਦਾ ਹੋਊਗਾ, ਕਿਉਂਕਿ ਘਰੇ ਬਹਿ ਕੇ ਇਲਾਜ ਹੁੰਦਾ ਸੀ ਜੀ ਉਹਦੇ ਵਰਗੀ।
ਹੂੰ ਹੂੰ
ਪਰ ਇੱਕ ਗੱਲ ਸੀ ਸਰ, ਮੈਂ ਕਿਤੇ ਵੀ ਮੈਂ ਇਹ ਨਹੀਂ ਸੋਚਿਆ ਜੀ, ਮੈਂ ਵਿਆਹ ਜਾਂਦਾ ਸੀ ਜਾਂ ਕਿਤੇ ਹੋਰ ਜਾਂਦਾ ਜੀ, ਮੈਂ ਲੀੜਿਆਂ ਤੋਂ ਪਹਿਲਾਂ ਉਹਨੂੰ ਨਾਲ ਚੱਕਦਾ ਸੀ ਵੀ ਮੈਂ ਨਾਗਾ ਨਹੀਂ ਪਾਇਆ।
ਹੂੰ ਓਕੇ, ਹੂੰ
ਜੇ ਮੈਨੂੰ ਉਹਨਾਂ ਨੇ ਦਸ ਵਜੇ ਕਹਿ ਤਾ ਤਾਂ ਮੈਂ ਦਸ ਵਜੇ ਹੀ ਪੀਤਾ, ਸਵਾ ਦਸ ਨਹੀਂ ਵੱਜਣ ਦਿੱਤੇ ਜੀ।
ਜਿਹੜਾ ਤੁਹਾਡੇ ਮੁਤਾਬਕ ਜਿਵੇਂ ਉਹਨਾਂ ਨੇ ਡੋਜ਼ ਦੱਸੀ ਕਿੱਦਾਂ ਲੈਣੀ ਹੈ।
ਹਾਂ, ਜਿਵੇਂ ਮੈਨੂੰ ਮੁਤਾਬਕ ਦੱਸਿਆ ਜੀ।
ਓਕੇ ਓਕੇ
ਮੰਨ ਕੇ ਚੱਲੋ ਜੀ ਮੈਨੂੰ ਦੋ ਤਿੰਨ ਤਰੀਕ ਤੋਂ ਮੈਂ ਸ਼ੁਰੂ ਕੀਤਾ, ਦੁਬਾਰੇ ਫੇਰ ਮੇਰੇ ਕੋਲੇ ਡਾਕਟਰ ਸਾਹਿਬ ਆਏ ਸਤਾਰਾਂ ਤਰੀਕ ਨੂੰ, ਕਹਿੰਦੇ ਡਾਕਟਰ ਸਾਹਿਬ ਕਿਵੇਂ ਆ?
ਹੂੰ
ਫਿਰ ਮੇਰੇ ਮੂੰਹ 'ਚੋਂ ਇਹੀ ਲਫ਼ਜ਼ ਨਿਕਲਿਆ ਜੀ, ਮੈਂ ਕਿਹਾ ਤੁਹਾਡੇ ਬੱਚੇ ਜਿਉਣ, ਤੁਸੀਂ ਬਚਾਤਾ।
ਹੂੰ
ਕਹਿੰਦਾ ਮੈਂ ਕੌਣ ਆ ਬਚਾਉਣ ਵਾਲਾ? ਕਹਿੰਦਾ ਉਹ ਤਾਂ ਪਰਮਾਤਮਾ। ਮੈਂ ਕਿਹਾ ਪਰਮਾਤਮਾ ਵੀ ਇਨਸਾਨ ਦੇ ਰੂਪ ਵਿੱਚ ਬੌੜਦਾ ਜੀ। ਮੈਂ ਕਿਹਾ ਜੇ ਤੁਸੀਂ ਨਾ ਆਉਂਦੇ ਇਹ ਨਹੀਂ ਪਤਾ ਜੀ ਮੈਂ ਕਿੱਥੇ ਕਿੱਥੇ ਤੱਕ ਰੁਲ ਜਾਣਾ ਸੀ, ਕਿਉਂਕਿ ਮੈਂ ਚੰਡੀਗੜ੍ਹ ਲੁਧਿਆਣੇ ਇੱਕ ਵਾਰ ਚਲੇ ਜਾਂਦਾ ਜੀ, ਫਿਰ ਤਾਂ ਤੁਹਾਨੂੰ ਪਤਾ ਵੀ ਜਿਹੜੇ ਡਾਕਟਰ ਨੇ ਉਹ ਨਿਕਲ ਨਹੀਂ ਦਿੰਦੇ ਜੀ, ਫਿਰ ਆਪਦੀ ਮੈਡੀਸਨ ਪੂਰੀ ਕਰਦੇ ਨੇ।
ਹੂੰ ਹੂੰ ਉਹ ਉਹਨਾਂ ਨੇ ਕੋਰਸ ਆਪਦੇ ਮੁਤਾਬਕ ਕੋਰਸ ਦੇ ਪੂਰਾ ਕਰਨਾ।
ਉਹ ਮੈਨੂੰ ਕਹਿੰਦੇ ਵੀ ਚੌਦਾਂ ਦਿਨ ਹੋ ਗਏ ਡਾਕਟਰ ਸਾਹਿਬ, ਕਹਿੰਦੇ ਦੁਬਾਰੇ ਰਿਪੋਰਟ ਕਰਾਈਏ।
ਹੂੰ
ਮੈਂ ਕਿਹਾ ਜੀ ਹਜੇ ਪੰਜਾਹ ਦਿਨ ਦਾ ਹੈਗਾ ਜੀ ਇਹ, ਵੀ ਪੱਚੀ ਕੁ ਦਿਨ ਹੋ ਲੈਂਦੇ, ਆਪਾਂ ਦੁਬਾਰੇ ਫੇਰ ਟੈਸਟ ਕਰਵਾਵਾਂਗੇ ਵੀ ਪੱਚੀ ਕੁ ਦਿਨਾਂ ਤੱਕ।
ਹੂੰ
ਉਹ ਕਹਿੰਦਾ ਜੇ ਤੂੰ ਠੀਕ ਆ, ਕਹਿੰਦਾ ਆਪਾਂ ਕਰਵਾ ਲੈਂਦੇ ਹਾਂ। ਅਸੀਂ ਉਹੀ ਲੈਬ ਕੋਲੇ ਦੁਬਾਰੇ ਚਲੇ ਗਏ ਜੀ ਜਿੱਥੋਂ ਪਹਿਲਾਂ ਕਰਾਇਆ ਸੀ।
ਜਿੱਥੋਂ ਪਹਿਲਾਂ ਕਰਾਇਆ ਸੀ।
ਉਹ ਮੈਨੂੰ ਕਹਿੰਦੇ ਡਾਕਟਰ ਸਾਹਿਬ ਤੁਸੀਂ ਤਾਂ ਇਹ ਮੈਡੀਕਲ ਲਾਈਨ ਦੇ ਵਿੱਚੋਂ, ਕਹਿੰਦੇ ਵੀ ਤੁਸੀਂ ਕਮਲੇ ਹੋਏ ਹੋ, ਵੀ ਹਜੇ ਚੌਦਾਂ ਦਿਨਾਂ 'ਚ ਰਿਪੋਰਟ ਕਿੱਥੇ, ਵੀ ਤੂੰ ਤਾਂ ਇੱਕ ਸਾਲ ਨੂੰ ਆਈ ਸਾਡੇ ਕੋਲੇ।
ਹੂੰ ਬਿਲਕੁਲ। ਹੂੰ
ਕਹਿੰਦਾ ਕਿਉਂ ਸਾਡੀ ਕਿੱਟ ਖਰਾਬ ਕਰਨ ਲੱਗਿਆ?
ਮੈਂ ਕਿਹਾ ਸਰ ਵੀ ਮੈਂ ਤਾਂ ਬਾਹਲਾ ਠੀਕ ਹਾਂ। ਮੈਂ ਕਿਹਾ ਪਹਿਲਾਂ ਮੇਰਾ ਬਾਲਾਂ ਕੇ ਪੈਂਹਠ ਕਿੱਲੋ weight ਸੀ, ਹੁਣ ਬਹੱਤਰ ਕਿੱਲੋ ਹੋ ਗਿਆ ਜੀ ਸਤਾਰਾਂ ਦਿਨਾਂ 'ਚ, ਕਿਉਂਕਿ ਕੱਦ ਮੁਤਾਬਕ ਮੇਰਾ weight ਵੱਧ ਗਿਆ ਜੀ।
ਮਤਲਬ ਪਹਿਲਾਂ ਪਹਿਲਾਂ ਪੈਂਹਠ ਸੀ ਤੁਹਾਡਾ, ਸੰਤਾਲੀ ਰਹਿ ਗਿਆ ਸੀ ਘਟ ਕੇ।
ਹਾਂਜੀ, ਮੇਰਾ ਦਸ ਸਾਲ, ਹਾਂਜੀ
ਜਿਵੇਂ ਤੁਸੀਂ ਉਹਨੂੰ ਸਟਾਰਟਅਪ ਕੀਤਾ
ਹਾਂਜੀ, ਮੇਰਾ ਮੰਨ ਕੇ ਚੱਲੋ ਜੀ ਚੌਦਾਂ ਪੰਦਰਾਂ ਦਿਨਾਂ 'ਚ ਬਹੱਤਰ ਕਿੱਲੋ weight ਹੋ ਗਿਆ ਸੀ, ਕਿਉਂਕਿ ਮੇਰਾ ਕੱਦ ਦੇ ਮੁਤਾਬਕ ਮੇਰਾ ਛੇ ਫੁੱਟ ਦੋ ਇੰਚ ਕੱਦ ਸੀ ਜੀ, ਉਹਦੇ ਉਹਦੇ ਮੁਤਾਬਕ ਪਝੱਤਰ ਛਿਹੱਤਰ ਚਾਹੀਦਾ ਜੀ।
ਮਤਲਬ ਪੂਰਾ ਵਧੀਆ ਸਰੀਰ। ਹੂੰ ਹੂੰ ਹਾਂ ਬਿਲਕੁਲ।
ਹੁਣ ਮੇਰਾ ਪਝੱਤਰ ਛਿਹੱਤਰ 'ਤੇ ਖੜ੍ਹਾ ਜੀ, ਨਾ ਘੱਟ ਆ ਨਾ ਵੱਧ ਆ ਜੀ। ਕਿਉਂਕਿ ਜਦੋਂ ਸਤਾਰ੍ਹਵੇਂ ਇੱਕ ਚੌਦ੍ਹਵੇਂ ਦਿਨ ਅਸੀਂ ਗਏ ਜੀ ਉਹਨਾਂ ਕੋਲੇ, ਮੈਂ ਕਿਹਾ ਜੀ ਮੇਰਾ ਟੈਸਟ ਕਰ ਦਿਓ।
ਓਕੇ
ਪਹਿਲਾਂ ਤਾਂ ਉਹ ਦੋ ਵਾਰੀ ਮੰਨੇ ਹੀ ਨਹੀਂ ਜੀ।
ਓਕੇ
ਕਹਿੰਦਾ ਜੀ ਸਾਲ ਨੂੰ ਆਈ ਮੇਰੇ ਕੋਲੇ, ਫੇਰ ਤੇਰਾ ਟੈਸਟ ਕਰੂੰਗਾ। ਕਹਿੰਦਾ ਹਜੇ ਤਾਂ ਤੇਰੇ ਕੁਛ ਪੱਲੇ ਵੀ ਨਹੀਂ ਪੈਣਾ, ਕਹਿੰਦਾ ਸਰ ਤੂੰ ਸਿੱਧਾ ਸੋਨਾ ਖਾ ਲਾ, ਕਹਿੰਦਾ ਤਾਂ ਵੀ ਨਹੀਂ ਇਹ ਰਿਪੋਰਟ ਜਿਹੜੀ ਆ ਸਕਦੀ ਨੈਗੇਟਿਵ।
ਹੂੰ
ਮੈਂ ਕਿਹਾ ਜੀ ਮੈਂ ਤਾਂ ਠੀਕ ਹਾਂ, ਤੁਸੀਂ ਮੇਰੀ ਇੱਕ ਵਾਰ ਰਿਪੋਰਟ ਕਰ ਦਿਓ।
ਹੂੰ
ਮੈਂ ਕਿਹਾ ਆਪਦੀ ਪੈਸੇ ਲੈ ਲਿਓ। ਕਹਿੰਦਾ ਯਾਰ ਤੂੰ ਮੈਡੀਕਲ ਦੇ ਲਾਈਨ 'ਚ ਪਿਆ, ਮੈਂ ਸੌਦਾਗਰ, ਇੰਨੇ ਤੇਰੇ ਟੈਸਟ ਕਰੇ ਨੇ, ਕਿਤੇ ਤੇਥੋਂ ਪੈਸਾ ਲੈਤਾ? ਮੈਂ ਕਿਹਾ ਜੀ ਇੱਕ ਵਾਰ ਹੋਰ ਕਰ ਦਿਓ।
ਹੂੰ
ਜਦੋਂ ਉਹਨਾਂ ਨੇ ਇੱਕ ਕਿੱਟ ਖੋਲ੍ਹੀ, ਉਹਨਾਂ ਨੂੰ ਕੁਛ ਦਿਸਿਆ ਜੀ। ਉਹਨਾਂ ਉਹ ਕਹਿੰਦੇ ਯਾਰ, ਕਹਿੰਦੇ ਇੱਕ ਦੁਬਾਰੇ ਕੇਰਾਂ ਹੋਰ ਟੈਸਟ ਕਰ ਲਈਏ। ਜਦੋਂ ਉਹਨਾਂ ਨੇ ਦੁਬਾਰੇ ਟੈਸਟ ਕਰਿਆ, ਉਹ ਕਹਿੰਦੇ ਜੀ ਤੁਸੀਂ ਤਾਂ ਸੱਚੀ ਸੋਨਾ ਖਾ ਲਿਆ, ਤੈਨੂੰ ਤਾਂ ਹੈ ਹੀ ਨਹੀਂ, ਕਹਿੰਦਾ ਇੱਕ ਪਰਸੈਂਟ ਵੀ ਨਹੀਂ, ਵੀ ਤੇਰੀ ਤਾਂ ਰਿਪੋਰਟ ਨੈਗੇਟਿਵ ਆ।
ਓਕੇ।
ਫੇਰ
ਮਤਲਬ ਜਦੋਂ ਉਹਨਾਂ ਨੇ ਪਹਿਲਾਂ ਕੀਤਾ ਉਹਨਾਂ ਨੂੰ ਨੈਗੇਟਿਵ ਰਿਪੋਰਟ ਆਈ, ਉਹਨਾਂ ਨੂੰ ਯਕੀਨ ਨਹੀਂ ਆਇਆ, ਉਹਨਾਂ ਨੇ ਦੁਬਾਰੋਂ ਕਿੱਟ ਖੋਲੀ ਫਿਰ।
ਉਹਨਾਂ ਨੂੰ ਯਕੀਨ ਨਹੀਂ ਆਈ। ਦੁਬਾਰੇ ਫੇਰ ਕਿੱਟ ਖੋਲ੍ਹੀ ਜੀ ਉਹਨਾਂ ਨੇ, ਦੁਬਾਰੇ ਫੇਰ ਉਹਨਾਂ ਨੇ ਕਰਿਆ ਜਦੋਂ ਟੈਸਟ, ਫੇਰ ਉਹਨਾਂ ਨੂੰ ਯਕੀਨ ਆਇਆ।
ਓਕੇ ਓਕੇ
ਫੇਰ ਉਹਨਾਂ ਨੇ ਮੈਨੂੰ ਪੁੱਛਿਆ ਵੀ ਸਰ ਕਿੱਥੋਂ ਮਿਲਦਾ? ਮੈਂ ਕਿਹਾ ਵੀ ਮੇਰਾ ਦੋਸਤ ਆ, ਉਹਨਾਂ ਨੇ ਮੰਗਵਾ ਕੇ ਦਿੱਤਾ ਸੀ, ਮੈਨੂੰ ਤਾਂ ਪਤਾ ਨਹੀਂ ਕਿੱਥੋਂ ਮਿਲਦਾ।
ਓਕੇ। ਮਤਲਬ ਜਿਵੇਂ ਤੁਸੀਂ ਉਹ ਉਸ ਤੋਂ ਬਾਅਦ ਮਤਲਬ ਬਿਲਕੁਲ ਓਕੇ ਹੋ ਗਏ, ਮੁੜ ਕੇ ਕਦੇ ਪ੍ਰੋਬਲਮ ਤਾਂ ਨਹੀਂ ਆਈ ਜਿਹੜੀ?
ਮੈਂ ਕਹਿੰਦਾ ਜੀ ਮੇਰਾ ਨਹੀਂ, ਮੇਰਾ ਕਿਤੇ ਮੁੜ ਕੇ ਸਿਰ ਵੀ ਨਹੀਂ ਦੁਖਿਆ ਜੀ।
ਓਕੇ।
ਹਾਂਜੀ, ਜਮਾਂ ਠੀਕ ਆ ਜੀ, ਤਿੰਨ ਸਾਲ ਹੋ ਗਏ। ਹਾਲਾਂਕਿ ਮੈਂ ਸਾਲ ਕੁ ਬਾਅਦ ਮੈਨੂੰ ਐਂ ਹੋ ਜਾਂਦਾ ਵੀ ਆਪਦੇ ਘਰੇ ਆ ਜੀ, ਬੱਚਿਆਂ 'ਚ ਬੈਠੇ ਆ, ਜੇ ਆਪਾਂ ਸਾਲ ਬਾਅਦ ਕੀ ਇੱਕ body service pack ਕਿੱਡੀ ਕੁ ਗੱਲ ਆ ਜੀ, ਦਸ ਬਾਰਾਂ ਹਜ਼ਾਰ ਰੁਪਈਆ ਕਿੱਡੀ ਕੋਈ ਮੇਰੇ ਮਾਇਨੇ ਨਹੀਂ ਰੱਖਦਾ ਜੀ।
ਬਿਲਕੁਲ ਬਿਲਕੁਲ ਬਿਲਕੁਲ। ਆਹੋ ਬੰਦੇ ਦੇ ਮੁਤਾਬਕ ਉਹਦਾ ਰੇਟ ਬਣਦਾ ਜਿਹੜਾ ਵੀ ਕੋਈ ਆਪਾਂ ਯੂਜ਼ ਕਰਦੇ ਹਾਂ।
ਹਾਂ ਜੀ, ਹਾਂ ਜੀ, ਜਿਹੜਾ ਵੀ ਬਣਦਾ ਜੀ, ਜਿਤਨਾ ਵੀ ਜਿੰਨਾ ਵੀ ਬਣਦਾ ਵੀ ਉਨਾ ਕੁ ਘਰੇ ਬੈਠੇ ਆਪਦੇ ਬੱਚਿਆਂ ਦੇ ਵਿੱਚ ਬਹਿ ਕੇ ਪੀਓ ਜੀ, ਨਜ਼ਾਰੇ ਲਓ ਜ਼ਿੰਦਗੀ ਦੇ।
ਓਕੇ, ਵੀ ਪੀ ਲੈਣਾ ਚਾਹੀਦਾ।
ਜੋ ਡਾਕਟਰਾਂ ਦੇ ਆਪਾਂ ਚੱਕਰ ਖਾਂਦੇ ਹਾਂ ਜੀ, ਲਾਈਨਾਂ 'ਚ ਖੜ੍ਹਦੇ ਹਾਂ, ਕਿਉਂਕਿ ਮੈਂ ਤਾਂ ਆਪ ਲੈਡੀ ਮੈਡੀਕਲ ਲਾਈਨ 'ਚ ਆ ਜੀ, ਖੁਦ ਪਤਾ ਵੀ ਕਿੰਨੀਆਂ ਕੁ ਤਕਲੀਫਾਂ ਹੁੰਦੀਆਂ ਨੇ ਜੋ ਆਪਾਂ ਡਾਕਟਰ ਨੂੰ ਮਿਲਦੇ ਹਾਂ ਜੀ।
ਹੂੰ ਹੂੰ ਬਿਲਕੁਲ, ਪੈਸੇ ਕਰਕੇ ਵੀ ਕਿਤੇ ਨਾ ਕਿਤੇ ਔਰ ਸਿਹਤ ਕਰਕੇ ਵੀ ਸਾਰੇ ਕੰਮ ਛੁੱਟ ਜਾਂਦੇ ਨੇ ਬੰਦੇ ਦੇ।
ਹਾਂਜੀ ਹਾਂਜੀ ਹਾਂਜੀ, ਦਿੱਕਤ ਤਾਂ ਆਉਂਦੀ ਆ, ਸਾਰੀ ਸਾਰੀ ਦਿਹਾੜੀ ਫੁੱਟ ਜਾਂਦੀ ਹੈ ਜੀ, ਪੈਸਾ ਵੀ ਲੱਗਦਾ ਜੀ।
ਤਾਂ ਦੋਸਤੋ ਗੱਲ ਸੁਣਨ ਵਾਲੀ ਆ, ਮੈਂ ਸੌਦਾਗਰ ਡਾਕਟਰ ਸਾਹਿਬ ਨੂੰ ਰੋਕਣਾ ਚਾਹੂੰਗਾ ਵੀ ਜਿਹਨਾਂ ਨੂੰ ਇੰਨੀ ਦਿੱਕਤ ਆ ਗਈ ਸੀ, ਅੱਜ ਬਿਲਕੁਲ ਓਕੇ ਹੈਗੇ ਨੇ ਉਹ। ਮਤਲਬ ਤਿੰਨ ਸਾਲਾਂ ਬਾਅਦ ਤੁਸੀਂ ਕਿਵੇਂ ਗਰਜਵੀਂ ਆਵਾਜ਼ ਜਿਹੜੇ ਰਿਜ਼ਲਟ ਸੁਣ ਰਹੇ ਹੈਗੇ ਹੋ। ਔਰ ਇੱਥੇ ਧਿਆਨ ਨਾਲ ਗੱਲ ਸਮਝਣੀ ਹੈ, ਕਈ ਪਰਿਵਾਰਾਂ ਦਾ ਹਾਲੇ ਵੀ ਕੁਐਸਚਨ ਹੋਊਗਾ ਵੀ ਯਾਰ ਸਾਨੂੰ ਯਕੀਨ ਨਹੀਂ ਆਉਂਦਾ। ਕੋਈ ਦਿੱਕਤ ਨਹੀਂ, ਇਹਨਾਂ ਦਾ ਨੰਬਰ ਤੁਹਾਨੂੰ ਅਸੀਂ ਦੇਵਾਂਗੇ, ਤੁਸੀਂ ਗੱਲਬਾਤ ਕਰ ਸਕਦੇ ਹੋ, ਮਿਲ ਸਕਦੇ ਹੋ ਇਹਨਾਂ ਨੂੰ, ਮਿਲ ਕੇ ਗੱਲਬਾਤ ਕਰ ਸਕਦੇ ਹੋ। ਕਿਉਂਕਿ ਅਸੀਂ ਚਾਹੁੰਦੇ ਹਾਂ ਵੀ ਜਿਹੜੇ ਇਸ ਤਰ੍ਹਾਂ ਦੀਆਂ ਵੀਡੀਓ ਆ ਰਹੀਆਂ ਨੇ ਇੰਨੇ ਟਾਈਮ ਤੋਂ, ਜਿਹੜੀਆਂ ਪ੍ਰੋਬਲਮਾਂ ਸੀ ਪਰਿਵਾਰਾਂ ਨੂੰ, ਉਹਨਾਂ ਦਾ ਸੋਲਿਊਸ਼ਨ ਮਿਲਿਆ। ਕਿਉਂਕਿ ਦੋਸਤੋ ਇਹ ਕੋਈ ਦਵਾਈ ਤਾਂ ਹੈ ਨਹੀਂ, ਇਹ ਸਰੀਰ ਦੀ ਸਫਾਈ ਹੈ। ਕਿਉਂਕਿ ਜਦੋਂ ਸਰੀਰ ਦੀ ਸਫਾਈ ਨਾਲ ਇੰਨੇ ਤਕੜੇ ਰਿਜ਼ਲਟ ਆ ਰਹੇ ਹੈਗੇ ਨੇ, ਤਾਂ ਜਿਹੜੀ ਤੁਹਾਡੇ ਕੋਲ ਵੀਡੀਓ ਆ ਰਹੀ ਹੈ, ਜੋ ਤੁਸੀਂ ਅੱਗੇ ਨੂੰ ਸ਼ੇਅਰ ਕਰੋਗੇ, ਹੋਰ ਪਰਿਵਾਰਾਂ ਤੱਕ ਪਹੁੰਚੂਗੀ। ਪਤਾ ਨਹੀਂ ਕਿਹਦਾ ਕਿਹਦਾ ਤੁਸੀਂ ਭਲਾ ਕਰ ਸਕਦੇ ਹੋ ਇਹ ਚੀਜ਼ ਦੇ ਨਾਲ, ਕਿਉਂਕਿ ਇੱਕ ਪਾਸੇ ਆਪਾਂ ਡਾਕਟਰ ਸਾਹਿਬ ਨੇ ਆਪਾਂ ਨੂੰ ਦੱਸਿਆ ਵੀ ਸਾਰਾ ਘਰ ਹੀ ਰੁਲ ਜਾਂਦਾ ਇੱਕ ਆਪਾਂ ਜਾਣਦੇ ਹਾਂ ਤਕਰੀਬਨ ਇੱਕ ਮੁਖੀਆ ਪਰਸਨ ਤੋਂ ਬਿਨਾਂ। ਪਰ ਦੋਸਤੋ ਅੱਜ ਇਹ ਬਿਲਕੁਲ ਓਕੇ ਨੇ, ਤੁਸੀਂ ਇਹਨਾਂ ਨੂੰ ਜਦੋਂ ਵੀ ਚਾਹੋ ਮਿਲ ਸਕਦੇ ਹੋ। ਡਾਕਟਰ ਸਾਹਿਬ ਤੁਹਾਡਾ ਨੰਬਰ ਵੀ ਦਵਾਂਗੇ ਵਿੱਚ, ਕਿਸੇ ਪਰਿਵਾਰ ਨੂੰ ਮਿਲਣਾ ਪੈਂਦਾ, ਗੱਲਬਾਤ ਕਰਨੀ ਪੈਂਦੀ ਹੈ ਤਾਂ ਉਹਨਾਂ ਨੂੰ ਤੁਸੀਂ ਮਤਲਬ ਟਾਈਮ ਦੇ ਕੇ ਦੋਸਤੋ, ਟਾਈਮ ਲੈ ਕੇ ਤੁਸੀਂ ਨੇ ਗੱਲਬਾਤ ਕਰਨੀ ਹੈ, ਧਿਆਨ ਰੱਖਣਾ, ਕਿਉਂਕਿ ਪਰਸਨਲ ਲਾਈਫ ਹੁੰਦੀ ਹੈ ਹਰੇਕ ਪਰਸਨ ਦੀ।
ਠੀਕ ਹੈ ਸਰ, ਠੀਕ ਹੈ ਸਰ।
ਤਾਂ ਦੋਸਤੋ ਇਹ ਵੀਡੀਓ ਨੂੰ ਸ਼ੇਅਰ ਕਰੋ। ਬਾਕੀ ਤੁਸੀਂ ਸੋਚ ਰਹੇ ਹੋਵੋਗੇ, ਨਵੇਂ ਵੀਰ ਜਿਹੜੇ ਦੇਖ ਰਹੇ ਹੋਣਗੇ ਵੀ ਯਾਰ ਇਹ ਸਰਵਿਸ ਪੈਕ ਹੈਗਾ ਕੀ ਹੈ, ਹਨਾ, ਇਹਦਾ ਲਿੰਕ ਵਿੱਚ ਦਿੱਤਾ ਹੋਇਆ। ਦੂਸਰਾ ਇਹ ਕਿੰਨਾ ਟਾਈਮ ਯੂਜ਼ ਕਰਨਾ, ਉਹ ਵੀ ਲਿੰਕ ਦਿੱਤਾ ਹੋਇਆ ਵਿੱਚ, ਉਹ ਆਪਾਂ ਧਿਆਨ ਨਾਲ ਦੇਖਾਂਗੇ ਤੇ ਆਪਾਂ ਆਨੰਦ ਲਈਏ ਜ਼ਿੰਦਗੀ ਦਾ ਦੋਸਤੋ, ਬੋਡੀ ਸਰਵਿਸ ਕਰਵਾਈਏ। Thank.